ਕਰੀਏ। ਜਿਨ੍ਹਾਂ ਪਰਿਵਾਰਾਂ ਨੂੰ ਲੋੜ ਆ ਰਾਸ਼ਨ ਦੀ, ਗਾਵਾਂ ਮੱਝਾਂ ਦੇ ਚਾਰੇ ਦੀ, ਘਰਾਂ ਦੀਆਂ ਛੱਤਾਂ ਤੇ ਪਾਉਣ ਵਾਲੀਆਂ ਤਰਪਾਲਾਂ ਦੀ, ਪੀਣ ਵਾਲੇ ਪਾਣੀ ਦੀ, ਸੁੱਕੇ ਰਾਸ਼ਨ ਦੀ, ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ ਅਸੀਂ ਉੱਥੋਂ ਤੱਕ ਪਹੁੰਚਾਈਏ। ਉਹ ਜਦੋਂ ਅਸੀਂ ਗਏ, ਇੱਕ ਨੂੰ ਦਿੱਤਾ ਤੇ ਦੋ ਮਗਰ ਲੱਗ ਗਏ, ਸਾਨੂੰ ਵੀ ਲੋੜ ਆ, ਦੋ ਨੂੰ ਦੇਤਾ, ਤਿੰਨਾਂ ਨੂੰ। ਮੈਂ ਕਿਹਾ ਵੀ ਤੁਸੀਂ ਜਿਹੜਾ ਸਮਾਨ ਸਾਨੂੰ ਲਿਖਾ ਦਿਓ, ਅਸੀਂ ਤੁਹਾਨੂੰ ਦੇ ਦਿਆਂਗੇ। ਸਾਨੂੰ ਇਸ ਤਰ੍ਹਾਂ ਨਾਲ ਘੇਰਾ ਪਾ ਲਿਆ ਕਿ ਜਿੱਦਾਂ ਅਸੀਂ ਸਮੁੰਦਰ ਦੇ ਵਿੱਚੋਂ ਲੰਘਣ ਹੁੰਦੇ ਤੇ ਸਮੁੰਦਰੀ ਡਾਕੂ ਨਹੀਂ ਘੇਰਾ ਪਾ ਲੈਂਦੇ, ਵੀ ਅਸੀਂ ਜਿੱਦਾਂ ਕੋਈ ਚੋਰੀ ਦਾ ਸਮਾਨ ਆ ਸਾਡੇ ਕੋਲ। ਇਹ ਲੋਕਾਂ ਦੀ ਕਿਰਤ ਕਮਾਈ ਦਾ, ਦਸਵੰਧ ਦਾ, ਖੂਨ ਪਸੀਨੇ ਦਾ ਇੱਕ ਇੱਕ ਪੈਸਾ ਜਿਹੜਾ, ਉਹਦੀ ਜਿਹੜੀ ਸੇਵਾ ਵਾ। ਉਹ ਸ਼ਰਾਰਤੀ ਲੋਕਾਂ ਦਾ ਕੰਮ ਕੀ ਆ? ਸਮਾਨ ਲੈ ਲੈਣਾ, ਭੋਲਾ ਮੂੰਹ ਬਣਾ ਕੇ, ਤਰਲੇ ਲੈ ਕੇ, ਤੇ ਉਹੀ ਸਮਾਨ ਜਿਹੜਾ ਦੁਕਾਨਾਂ ਤੇ ਵੇਚ ਦੇਣਾ। ਇੱਕ ਕੀਮਤੀ ਕਮਾਈ ਦੇ ਆਪਣੇ ਚੋਂ ਪਾਈ ਪਾਈ ਜੋੜ ਕੇ ਕੱਢਦਾ, ਚੰਗੇ ਕੰਮਾਂ ਲਈ ਕੱਢਦਾ, ਜਦੋਂ ਆਪਣੇ ਲੋਕਾਂ ਦਾ ਦਰਦ ਰੱਖ ਕੇ ਉਹਨਾਂ ਲਈ ਭੇਜਦਾ। ਇਹ ਲੋਕ ਹਰ ਜਗ੍ਹਾ ਹੁੰਦੇ ਆ ਬਦਨਾਮੀ ਕਰਨ ਲਈ।
ਕੋਈ ਇੱਕ ਦੋ ਪਰਸੈਂਟ ਹਰ ਸ਼ਹਿਰ 'ਚ ਮਿਲਣਗੇ।
ਹੁੰਦੇ, ਕੋਈ ਅਜਨਾਲੇ ਵਾਲਾ ਨਹੀਂ, ਉਹ ਵੀ ਅਜਨਾਲੇ ਦੇ ਲੋਕ ਹੀ ਆ ਜਿਹੜੇ ਜਿਨ੍ਹਾਂ ਦੀਆਂ ਫਸਲਾਂ ਡੁੱਬ ਗਈਆਂ ਪੰਜਾਹ ਪੰਜਾਹ ਸੌ ਸੌ ਕਿੱਲੇ। ਪਰ ਕਹਿੰਦੇ ਰਹੇ ਵੀ ਟਰਾਲੀ ਤੋਂ ਥੱਲੇ ਉਤਰ ਜਾਓ, ਕਿਤੇ ਸੱਟ ਨਾ ਲਵਾ ਲਓ ਡਿੱਗ ਕੇ। ਲੋਕਾਂ ਪਤਾ ਬਾਅਦ ਚੋਂ ਕੀ ਕਹਿਣਾ ਸੀਗਾ? ਉਹ ਇਹ ਤੇ ਜੀ ਇਹਨਾਂ ਨੇ ਰੋਕਿਆ ਨਹੀਂ ਇਹਨਾਂ ਨੂੰ, ਹੁਣ ਅਸੀਂ ਆਪਣੀ ਜਾਨ ਥੋੜੀ ਗਵਾ ਲੈਣੀ, ਦੋ ਸੌ ਬੰਦਾ ਸਾਡੇ ਮਗਰ ਲੱਗ ਗਿਆ। ਇਹਨਾਂ ਦੇ ਤੇ ਧਾਰਾ ਉਹ ਲਾਉਣੀ ਚਾਹੀਦੀ। ਵੇਖੋ, ਇਹ ਇਹ ਲੋਕ ਦੇਸ਼ ਧਰੋਹੀ ਆ, ਮੈਂ ਸਿੱਧਾ ਸਪਸ਼ਟ ਕਰਦਾ। ਇਹਨਾਂ ਨੂੰ ਅੱਜ ਦੇਸ਼ ਤੇ ਆਫਤ ਆਈ ਆ, ਇਹਨਾਂ ਮੂਰਖਾਂ ਨੂੰ ਕੋਈ ਲੈਣਾ ਦੇਣਾ ਨਹੀਂ ਦੇਸ਼ ਨਾਲ। ਵੀਰ ਜੀ, ਇਹੋ ਜਿਹੇ ਚੰਗੇ ਲੋਕ ਵੀ ਹੈਗੇ ਜਿਹੜੇ ਸਾਨੂੰ ਡੱਬੇ ਫੜਾਉਂਦੇ ਵੀ ਭਾਜੀ ਗਾੜੀ ਪਾਣੀ ਖਲੋਤਾ, ਵੰਡ ਆਇਓ, ਕਿਉਂਕਿ ਉਹਨੂੰ ਬੰਦੇ ਦਾ ਪੁੱਤ ਅਸੀਂ ਬਣਾ ਦਾਂਗੇ। ਜਿਹੜਾ ਲੋਕ ਸਾਡਾ ਜ਼ਮੀਰ ਹੀ ਵੇਚ ਗਿਆ, ਸਾਡੇ ਲੋਕਾਂ ਨੂੰ ਗੁੰਮਰਾਹ ਕਰ ਗਿਆ, ਸਾਡੇ ਲੋਕਾਂ ਦੀ ਖੂਨ ਪਸੀਨੇ ਦੀ, ਰੋਂਦਿਆਂ ਦੀ, ਮਰਦਿਆਂ ਦੀ ਹੱਕ ਦੀ ਕਮਾਈ ਖਾ ਗਿਆ, ਖਾਸ ਕਰਕੇ ਜਿਹੜੇ ਚੌਧਰਾਂ ਕਰਨ ਵਾਲੇ ਬੰਦੇ ਉਹਨਾਂ ਦੇ ਘਰਾਂ ਚੋਂ ਤੇ ਜਿਹੜੇ ਆ ਸੜਕਾਂ ਤੇ ਸਮਾਨ ਇਕੱਠਾ ਕਰਨ ਡਏ ਤੇ ਜਿਨ੍ਹਾਂ ਨੂੰ ਲੋੜ ਆ ਵਿਚਾਰਿਆਂ ਨੂੰ, ਉਹਨਾਂ ਐ ਨਹੀਂ ਕਰਨਾ। ਕਿਸੇ ਦੇ ਰੱਬ ਨਹੀਂ ਵੇਖਿਆ, ਕਿਸੇ ਦਾ ਉਹਨੇ ਬਾਬਾ ਨਹੀਂ ਵੇਖਿਆ, ਕਿਸੇ ਦੇ ਉਹਨੇ ਮੰਤਰ ਨਹੀਂ ਵੇਖੇ, ਉਹਨੇ ਸਾਰੇ ਇੱਕ ਕਰਤੇ। ਕੋਈ ਐਸਸੀ ਨਹੀਂ, ਬੀਸੀ ਨਹੀਂ, ਜਨਰਲ ਨਹੀਂ, ਹਿੰਦੂ ਨਹੀਂ। ਪਾਣੀ ਨੇ ਵੇਖਿਆ ਕਿਸੇ ਨੂੰ?
ਸ਼ਰਮ ਕਰੋ ਉਹ ਯਾਰ, ਕੋਈ ਤਾਂ ਸ਼ਰਮ ਕਰ ਲੋ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਉਹ ਕਹਿ ਰਹੇ ਨੇ ਜਿਹੜੇ ਪਿੰਡਾਂ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਰਾਹਤ ਸਮੱਗਰੀ ਲੈ ਕੇ ਜਾ ਰਹੇ ਨੇ। ਇਸ ਸਮੇਂ ਸਾਡੇ ਨਾਲ ਮੌਜੂਦ ਨੇ ਸਮਾਜ ਸੇਵੀ ਸੋਨੂ ਜੰਡਿਆਲਾ, ਜਿਹੜੇ ਕਿ ਇੱਕ ਪਿੰਡ ਦੇ ਵਿੱਚ ਜਾਂਦੇ ਨੇ, ਰਾਹਤ ਸਮੱਗਰੀ ਪਿਛਲੇ ਕਈ ਦਿਨਾਂ ਤੋਂ ਪਿੰਡਾਂ ਦੇ ਵਿੱਚ ਜਾ ਕੇ ਵੰਡ ਰਹੇ ਨੇ। ਪਰ ਅੱਜ ਇਹਨਾਂ ਨਾਲ ਇੱਕ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਕਿ ਵੱਖ-ਵੱਖ ਲੋਕਾਂ ਵੱਲੋਂ ਇਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹਨਾਂ ਨੇ ਜੋ ਸਮਾਨ ਉੱਥੇ ਖੜਿਆ ਸੀ, ਜਿਹੜਾ ਰਾਹਤ ਸਮੱਗਰੀ ਲੋਕਾਂ ਦੇ ਲਈ ਖੜੀ ਸੀ, ਉਹ ਇਹਨਾਂ ਕੋਲੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਸਾਡੇ ਕੋਲ ਖਬਰਾਂ ਹੋਰ ਵੀ ਆ ਰਹੀਆਂ ਨੇ, ਜਿਸ ਦੇ ਵਿੱਚ ਸੁਣਨ ਨੂੰ ਇਹ ਮਿਲ ਰਿਹਾ ਹੈ ਕਿ ਜਿਹੜੇ ਲੋਕ ਨੇ ਉਹ ਰਾਸ਼ਨ ਇਕੱਠਾ ਕਰਦੇ ਨੇ ਅਤੇ ਦੁਕਾਨਦਾਰਾਂ ਨੂੰ ਸਸਤੇ ਰੇਟ ਦੇ ਵਿੱਚ ਵੇਚ ਦਿੰਦੇ ਨੇ। ਸੋ ਗੱਲਬਾਤ ਕਰਦੇ ਹਾਂ। ਅ, ਹਾਂਜੀ ਸੋਨੂ ਜੀ, ਕੀ ਘਟਨਾ ਵਾਪਰੀ ਤੁਹਾਡੇ ਨਾਲ?
ਸਭ ਤੋਂ ਪਹਿਲਾਂ ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਘਟਨਾ ਇਹ ਹੈ ਜੀ, ਜਦੋਂ ਅਸੀਂ ਪਿਛਲੇ ਜਿੱਦਣ ਤੋਂ ਹੀ ਆ ਕੰਮ ਸ਼ੁਰੂ ਹੋਇਆ, ਪਾਣੀ ਆ ਗਿਆ, ਪਹਿਲਾਂ ਅਸੀਂ ਮੰਡ ਵਾਲੇ ਏਰੀਏ 'ਚ ਸੀਗੇ, ਤਰਨਤਾਰਨ ਜ਼ਿਲ੍ਹੇ 'ਚ, ਜਿੱਥੇ ਜਿੱਥੇ ਲੋੜ ਸੀ ਉੱਥੇ ਸਾਨੂੰ ਕੋਈ ਦਿੱਕਤ ਨਹੀਂ ਆਈ। ਬੜਾ ਸਾਡਾ ਮਾਣ ਸਤਿਕਾਰ ਸਾਰਿਆਂ ਕੀਤਾ। ਅਸੀਂ ਸਮਾਨ ਲੈ ਕੇ ਜਾਈਦਾ ਸੀ, ਵੰਡ ਕੇ ਆ ਜਾਈਦਾ ਸੀ।
ਔਰ ਬਾਅਦ ਵਿੱਚ ਜਿੱਦਣ ਦਾ ਸਾਡੇ ਇੱਧਰ ਆਫਤ ਆ ਗਈ ਅਜਨਾਲੇ, ਤੇ ਉਸ ਦਿਨ ਤੋਂ ਹੀ ਅਸੀਂ ਇੱਥੇ ਡਟ ਗਏ ਵੀ ਹੁਣ ਪਹਿਲਾਂ ਤੇ ਫਸਲਾਂ ਖਤਮ ਹੋਈਆਂ, ਹੁਣ ਘਰਾਂ ਤੱਕ ਪਾਣੀ ਚੱਲ ਗਿਆ ਤੇ ਇੱਥੇ ਜ਼ਿਆਦਾ ਨੁਕਸਾਨ ਹੈ। ਔਰ ਜਦੋਂ ਅਸੀਂ ਇੱਧਰਲੇ ਬੰਨੇ ਆ ਗਏ ਆ ਤੇ ਲਗਾਤਾਰ ਸਾਡੀ ਸੇਵਾ ਸੀ, ਕੋਸ਼ਿਸ਼ ਸੀ ਕਿ ਅਸੀਂ ਉਹਨਾਂ ਪਰਿਵਾਰਾਂ ਤੱਕ ਪਹੁੰਚ ਕਰੀਏ ਜਿਨ੍ਹਾਂ ਪਰਿਵਾਰਾਂ ਨੂੰ ਲੋੜ ਆ ਰਾਸ਼ਨ ਦੀ, ਗਾਵਾਂ ਮੱਝਾਂ ਦੇ ਚਾਰੇ ਦੀ, ਘਰਾਂ ਦੀਆਂ ਛੱਤਾਂ ਤੇ ਪਾਉਣ ਵਾਲੀਆਂ ਤਰਪਾਲਾਂ ਦੀ, ਪੀਣ ਵਾਲੇ ਪਾਣੀ ਦੀ, ਸੁੱਕੇ ਰਾਸ਼ਨ ਦੀ, ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੈ ਅਸੀਂ ਉੱਥੋਂ ਤੱਕ ਪਹੁੰਚਾਈਏ। ਔਰ ਜਦੋਂ ਅਸੀਂ ਹਰ ਜਗ੍ਹਾ ਤੱਕ ਪਹੁੰਚਾਇਆ, ਔਰ ਆ ਸਾਡੇ ਨਾਲ ਨਵੀਂ ਘਟਨਾ ਹੋ ਗਈ ਕਿ ਜਦੋਂ ਅਸੀਂ ਇੱਥੋਂ ਅਜਨਾਲੇ ਤੋਂ ਅਸੀਂ ਗਏ ਇਹਦੇ ਸੱਕੀ ਦੇ ਨਾਲ ਨਾਲ ਅੰਦਰਲੇ ਪਿੰਡਾਂ ਨੂੰ, ਪੁੰਗਾਂ ਵੱਲ ਨੂੰ, ਉੱਥੇ ਸਾਨੂੰ ਅਸੀਂ ਸਮਾਨ ਵੰਡ ਕੇ ਜਦੋਂ ਗਾੜੀ ਗਏ ਤੇ ਇੱਕ ਬਜ਼ੁਰਗ ਨੇ ਕਿਹਾ ਵੀ ਤਰਪਾਲ ਦੇ ਦਿਓ ਇੱਕ। ਸਾਡੀ ਅਸੀਂ ਲਿਸਟ ਬਣਾ ਕੇ ਜਾਂਦੇ, ਪਹਿਲਾਂ ਅਸੀਂ ਵੇਖੀਦਾ ਵੀ ਕਿਹਨੂੰ ਕਿਹਨੂੰ ਕਿੰਨੀ ਕਿੰਨੀ ਜ਼ਰੂਰਤ ਹੈ, ਉਹਨੂੰ ਸਮਾਨ ਉਹਨਾਂ ਨਾਲ ਦੇ ਕੇ ਆਈਦਾ। ਉਹ ਜਦੋਂ ਅਸੀਂ ਗਏ, ਇੱਕ ਨੂੰ ਦਿੱਤਾ ਤੇ ਦੋ ਮਗਰ ਲੱਗ ਗਏ, ਸਾਨੂੰ ਵੀ ਲੋੜ ਆ, ਦੋ ਨੂੰ ਦੇਤਾ, ਤਿੰਨਾਂ ਨੂੰ। ਮੈਂ ਕਿਹਾ ਵੀ ਤੁਸੀਂ ਜਿਹੜਾ ਸਮਾਨ ਸਾਨੂੰ ਲਿਖਾ ਦਿਓ, ਅਸੀਂ ਤੁਹਾਨੂੰ ਦੇ ਦਿਆਂਗੇ। ਹੁਣ ਉਹ ਇੱਕ ਆ ਜੀ ਸੜਕ ਤੋਂ ਵੇਖੋ ਵੇਖੀ ਦੋ ਆ ਪਰੇ ਨੂੰ ਜਾਣ ਡਿਆ, ਉਹ ਵੀ ਤਿੰਨ ਆ, ਤੇ ਸਾਡੇ ਮਗਰ ਟੋਲੇ ਹੀ ਤਿੰਨ ਚਾਰ ਲੱਗੇ ਮੋਟਰਸਾਈਕਲਾਂ ਤੇ। ਉਹ ਤਿੰਨ ਚਾਰ ਵਾਰੀ ਮੈਂ ਡਿੱਗਾ ਜੀ, ਤੇ ਮਤਲਬ ਕੋਈ ਇੱਧਰੋਂ ਖਿੱਚਦੇ, ਕੋਈ ਉੱਧਰੋਂ ਖਿੱਚਦੇ। ਸਾਡੀ ਟਰਾਲੀ ਦੇ ਵਿੱਚ ਬਜ਼ੁਰਗ ਮਾਤਾ ਜਿਹੜੀਆਂ ਸੀ ਲਮਕ ਲਮਕ ਕੇ ਵੜ ਗਈਆਂ। ਸਾਨੂੰ ਇਸ ਤਰ੍ਹਾਂ ਨਾਲ ਘੇਰਾ ਪਾ ਲਿਆ ਕਿ ਜਿੱਦਾਂ ਅਸੀਂ ਸਮੁੰਦਰ ਦੇ ਵਿੱਚੋਂ ਲੰਘਣ ਹੁੰਦੇ ਤੇ ਸਮੁੰਦਰੀ ਡਾਕੂ ਨਹੀਂ ਘੇਰਾ ਪਾ ਲੈਂਦੇ, ਵੀ ਅਸੀਂ ਜਿੱਦਾਂ ਕੋਈ ਚੋਰੀ ਦਾ ਸਮਾਨ ਆ ਸਾਡੇ ਕੋਲ। ਇਹ ਲੋਕਾਂ ਦੀ ਕਿਰਤ ਕਮਾਈ ਦਾ, ਦਸਵੰਧ ਦਾ, ਖੂਨ ਪਸੀਨੇ ਦਾ ਇੱਕ ਇੱਕ ਪੈਸਾ ਜਿਹੜਾ, ਉਹਦੀ ਜਿਹੜੀ ਸੇਵਾ ਵਾ। ਔਰ ਮੈਂ ਸ਼ਰਮ ਇਸ ਕਰਕੇ ਕਹਿਣ ਡਿਆ ਕਰੋ ਕਿ ਇਹ ਸਮਾਨ ਉਹਨਾਂ ਲੋਕਾਂ ਲਈ ਆ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਹੈ, ਜਿਹੜੇ ਪਾਣੀ 'ਚ ਇੰਨੇ ਇੰਨੇ ਡੁੱਬੇ ਆ। ਇਹ ਉਹਨਾਂ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਉਣ ਦਾ ਸਾਡਾ ਮਕਸਦ ਹੈ ਜਿਨ੍ਹਾਂ ਦੇ ਡੰਗਰ ਰੁੜ ਗਏ, ਭੁੱਖੇ ਮਰ ਗਏ, ਫਸਲਾਂ ਡੁੱਬ ਗਈਆਂ, ਸਭ ਕੁਝ ਨੁਕਸਾਨ ਹੋ ਗਿਆ, ਵਿਚਾਰੇ ਫਿਰ ਵੀ ਛੱਤਾਂ ਤੇ ਤੰਬੂ ਲਾ ਕੇ ਬੈਠੇ ਆ। ਉਹ ਜਦੋਂ ਸਾਡੇ ਐਨ ਆਰ ਆਈ ਭਰਾ ਜਾਂ ਸਾਡੇ ਦੂਜੇ ਵੀਰ ਵੇਂਹਦੇ ਤੇ ਅੱਖਾਂ 'ਚ ਅੱਥਰੂ ਆ ਜਾਂਦੇ ਉਹਨਾਂ ਦੀਆਂ ਵੀਡੀਓ ਵੇਖ ਕੇ। ਉਹਨਾਂ ਤੱਕ ਜਦੋਂ ਪਹੁੰਚਣ ਦੀ ਕੋਸ਼ਿਸ਼ ਕਰੀਦੀ ਤੇ ਰਸਤੇ ਦੇ ਵਿੱਚ ਕੋਈ ਸ਼ਰਾਰਤੀ ਲੋਕ ਨੇ ਜੋ ਇਹ ਸਾਰੇ ਇਲਾਕੇ ਨੂੰ ਬਦਨਾਮ ਕਰ ਰਹੇ ਨੇ। ਉਹ ਸ਼ਰਾਰਤੀ ਲੋਕਾਂ ਦਾ ਕੰਮ ਕੀ ਆ? ਸਮਾਨ ਲੈ ਲੈਣਾ, ਭੋਲਾ ਮੂੰਹ ਬਣਾ ਕੇ, ਤਰਲੇ ਲੈ ਕੇ, ਤੇ ਉਹੀ ਸਮਾਨ ਜਿਹੜਾ ਦੁਕਾਨਾਂ ਤੇ ਵੇਚ ਦੇਣਾ, ਉਹੀ ਤਰਪਾਲਾਂ ਵੇਚ ਦੇਣੀਆਂ, ਪੰਜ ਪੰਜ ਛੇ ਛੇ ਵਾਰੀ ਲੋਕਾਂ ਕੋਲੋਂ ਘੇਰ ਕੇ ਲੈ ਲੈਣੀਆਂ ਚੀਜ਼ਾਂ। ਇਹ ਗੱਲਾਂ ਚੰਗੀਆਂ ਨਹੀਂ ਆ। ਵੇਖੋ, ਇਹ ਬਹੁਤ ਮਾੜੀ ਗੱਲ ਆ। ਇਹ ਕੁਦਰਤੀ ਆਫਤ ਆਈ, ਪਹਿਲਾਂ ਹੀ ਆਪਾਂ ਸਾਰੇ ਬੰਨਿਓ ਘਿਰੇ ਪਏ ਆ। ਤਿੰਨ ਲੱਖ ਏਕੜ ਫਸਲ ਤੋਂ ਜ਼ਿਆਦਾ ਜਿਹੜੀ ਤਬਾਹ ਹੋ ਗਈ, ਮੁਆਵਜ਼ਾ ਪਤਾ ਨਹੀਂ ਉਹਦਾ ਮਿਲਣਾ ਕਿ ਨਹੀਂ ਮਿਲਣਾ। ਹਾਹਾਕਾਰ ਮੱਚੀ ਪਈ ਆ। ਰੋਜ਼ ਛੱਤ ਡਿੱਗੀ ਦੀ ਕੋਈ ਨਾ ਕੋਈ ਵੀਡੀਓ ਆ ਜਾਂਦੀ ਆ। ਇਨਫੈਕਸ਼ਨ ਪੈਰਾਂ ਦੀ ਜਿਹੜੀ ਉਹ ਲੋਕਾਂ ਨੂੰ ਹੋਣ ਡਈ ਆ।
ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਕਿ ਸਮਾਨ ਵੇਚਿਆ ਜਾ ਰਿਹਾ ਸਵੇਰੇ ਖਬਰਾਂ ਇਹ ਵੀ ਸਾਹਮਣੇ ਆਈਆਂ ਨੇ ਕਿ ਸੌ ਰੁਪਏ ਕਿਲੋ ਜਾਂ ਅੱਸੀ ਰੁਪਏ ਕਿਲੋ ਵਾਲੇ ਜਿਹੜੇ ਚੌਲ ਨੇ ਉਹ ਦੁਕਾਨਦਾਰਾਂ ਨੂੰ ਜਾ ਕੇ ਜਿਹੜਾ ਉਹ ਤੀਹ ਰੁਪਏ ਕਿਲੋ ਵੇਚੇ ਜਾ ਰਹੇ ਆ।
ਜੀ,
ਜਿਹੜੀ ਫੀਡ ਦੀ ਬੋਰੀ ਬਾਈ ਸੌ ਰੁਪਏ ਜਾਂ ਦੋ ਹਜ਼ਾਰ ਰੁਪਏ ਦੀ ਵਿਕਦੀ ਆ, ਉਹ ਚਾਰ ਸੌ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਜਿਹੜੇ ਲੋਕ ਨੇ ਉਹ ਦੁਕਾਨਦਾਰਾਂ ਨੂੰ ਵੇਚ ਰਹੇ ਆ। ਤਾਂ ਇੱਕ ਤਰਫ ਜਿਹੜੇ ਲੋਕ ਨੇ ਉਹ ਆਪਣਾ ਦਸਵੰਧ ਕੱਢ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋ ਰਹੇ ਆ, ਲੋਕਾਂ ਦੀ ਮਦਦ ਕਰ ਰਹੇ ਆ, ਤਾਂ ਦੂਸਰੀ ਤਰਫ ਉਹ ਲੋਕ ਨੇ ਜਿਹੜੇ ਸਮਾਨ ਖਰੀਦ ਲੈਂਦੇ ਨੇ ਮੁਫਤ ਦੇ ਵਿੱਚ ਤੇ ਮੁੱਲ ਵੇਚਦੇ ਨੇ ਜਾ ਕੇ ਦੁਕਾਨਦਾਰਾਂ ਨੂੰ।
ਜਿਹੜੇ ਲੋਕ ਇਹ ਸਮਾਨ ਲੈਂਦੇ ਆ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਦਸਵੰਧ ਕੋਈ ਗੁਰੂ ਦੇ ਨਾਂ ਤੇ ਕੱਢਦਾ, ਕੋਈ ਇੱਕ ਇੱਕ ਕੀਮਤੀ ਕਮਾਈ ਦੇ ਆਪਣੇ ਚੋਂ ਪਾਈ ਪਾਈ ਜੋੜ ਕੇ ਕੱਢਦਾ, ਚੰਗੇ ਕੰਮਾਂ ਲਈ ਕੱਢਦਾ। ਜਦੋਂ ਆਪਣੇ ਲੋਕਾਂ ਦਾ ਦਰਦ ਰੱਖ ਕੇ ਉਹਨਾਂ ਲਈ ਭੇਜਦਾ, ਫਿਰ ਜਿਸ ਨੂੰ ਜ਼ਰੂਰਤ ਉਹਦੇ ਤੱਕ ਪਹੁੰਚਣਾ ਚਾਹੀਦਾ। ਜਦੋਂ ਉਹਨਾਂ ਕੋਲ ਖੋਹ ਕਰੋਗੇ, ਉਹਨਾਂ ਨੂੰ ਲੁੱਟਣ ਪਾਓਗੇ, ਤੇ ਫਿਰ ਇੱਧਰ ਨੂੰ ਆਊਗਾ ਕੌਣ? ਆ ਕਈ ਵੀਡੀਓ ਮੈਂ ਵੇਖਣ ਡਿਆ, ਕਈ ਕਹਿੰਦੇ ਵੀ ਅਸੀਂ ਵੜਨਾ ਹੀ ਨਹੀਂ ਮਾਝੇ 'ਚ, ਸਾਡੇ ਨਾਲ ਕਹਿੰਦੇ ਅਸੀਂ ਤੇ ਮਝੈਲਾਂ ਦਾ ਨਾਂ ਸੁਣਿਆ ਸੀ, ਉਹ ਬੜਾ ਪਿਆਰ ਕਰਦੇ। ਉਹ ਭਰਾਓ, ਇਹ ਮਝੈਲ ਨਹੀਂ ਆ। ਮੈਂ ਸਿੱਧੀ ਸਪਸ਼ਟ ਗੱਲ ਕਰਦਾ, ਤੁਸੀਂ ਜਿੱਥੇ ਹੁਣ ਰਸਤੇ 'ਚ ਕੋਈ ਕਿਸੇ ਨਾਲ ਖੋਹ ਕਰ ਲੇ ਤੇ ਉਹ ਮਾਝੇ ਵਾਲਿਆਂ ਥੋੜ੍ਹੀ ਕਰ ਲਈ, ਨਾ ਅਜਨਾਲੇ ਵਾਲਿਆਂ ਕਰ ਲਈ। ਇਹ ਲੋਕ ਹਰ ਜਗ੍ਹਾ ਹੁੰਦੇ ਆ ਬਦਨਾਮੀ ਕਰਨ ਲਈ, ਚਾ ਹਰ ਜਗ੍ਹਾ ਹੁੰਦੇ, ਕੋਈ ਅਜਨਾਲੇ ਵਾਲਾ ਨਹੀਂ।
ਕੋਈ ਇੱਕ ਦੋ ਪਰਸੈਂਟ ਹਰ ਸ਼ਹਿਰ 'ਚ ਮਿਲਣਗੇ।
ਉਹ ਵੀ ਅਜਨਾਲੇ ਦੇ ਲੋਕ ਹੀ ਆ ਜਿਹੜੇ ਜਿਨ੍ਹਾਂ ਦੀਆਂ ਫਸਲਾਂ ਡੁੱਬ ਗਈਆਂ ਪੰਜਾਹ ਪੰਜਾਹ ਸੌ ਸੌ ਕਿੱਲੇ, ਤੇ ਸੜਕਾਂ ਤੇ ਲੰਗਰ ਲਾ ਕੇ ਬੈਠੇ ਆ। ਪਰਿਵਾਰ ਭਾਵੇਂ ਡੁੱਬੇ ਆ, ਸਾਰਾ ਕੁਝ ਡਿੱਗ ਪਿਆ ਵਾ, ਉਹ ਫਿਰ ਵੀ ਜੈਕਾਰੇ ਛੱਡਣ ਡਏ ਆ ਤੇ ਲੰਗਰ ਲਾ ਕੇ ਸਾਨੂੰ ਜਾਂਦਿਆਂ ਨੂੰ ਜੇ ਜਾਂਦੇ ਤਰਪਾਲ ਦੇਣ ਜਾਂ ਕੋਈ ਸੇਵਾ ਕਰਨ ਤੇ ਉਹ ਗਾੜੀਓਂ ਕਹਿੰਦੇ ਚਾਹ ਪੀਓਗੇ ਵੀਰ ਜੀ, ਪਾਣੀ ਪੀਓਗੇ? ਉਹ ਅਸੀਂ ਉਹਨਾਂ ਨੂੰ ਗਾੜੀ ਕਹੀਦਾ, ਓਏ ਤੁਸੀਂ ਤਾਂ ਪਹਿਲਾਂ ਡੁੱਬੇ ਪਏ ਜੇ ਯਾਰ, ਤੁਸੀਂ ਸਾਨੂੰ ਕਿਉਂ ਪੁੱਛਦੇ, ਅਸੀਂ ਤੁਹਾਡੀ ਸੇਵਾ ਲਈ। ਕਹਿੰਦਾ ਨਾ, ਤੁਸੀਂ ਸਾਡੇ ਕੋਲ ਆਏ ਜੇ। ਜਿਹੜੇ ਉਸ ਅਕਾਲ ਪੁਰਖ ਦੇ ਭਾਣੇ 'ਚ ਅੱਜ ਵੀ ਖੁਸ਼ ਆ, ਪ੍ਰਮਾਤਮਾ ਨੇ ਚਾਹੇ ਉਹਨਾਂ ਕੋਲ ਕੱਖ ਨਹੀਂ ਰਹਿਣ ਦਿੱਤਾ। ਇਹ ਕੀਰਤੀ ਲੋਕ ਨੇ, ਇਹ ਡਿੱਗੇ ਵੀ ਬੜੀ ਵਾਰੀ, ਮੱਝ ਵਾਲੇ ਉੱਠੇ ਬੜੀ ਵਾਰੀ, ਤੇ ਫਿਰ ਇਹਨਾਂ ਉੱਠ ਪੈਣਾ, ਚੜ੍ਹਦੀ ਕਲਾ ਚੱਲ ਜਾਣਾ। ਪਰ ਦੁੱਖ ਦੀ ਗੱਲ ਆ ਵੀ ਜਦੋਂ ਲੋਕ ਆਉਂਦੇ, ਉਹਨਾਂ ਦਾ ਜਿਹੜਾ ਰਵੱਈਆ ਹੁੰਦਾ ਨਾ ਸਾਡੇ ਪ੍ਰਤੀ, ਉਹਨਾਂ ਦਾ ਰਵੱਈਆ ਹੁੰਦਾ ਵੀ ਅਸੀਂ ਮਾਝੇ ਦੀ ਧਰਤੀ ਤੇ, ਗੁਰੂ ਦੀ ਧਰਤੀ ਤੇ ਪੈਰ ਰੱਖ ਲਿਆ। ਇੱਥੋਂ ਦੇ ਲੋਕ ਹੱਸ ਹੱਸ ਜਾਨਾਂ ਵਾਰਨ ਵਾਲੇ ਆ, ਜਿਨ੍ਹਾਂ ਨੂੰ ਗੁਰੂ ਨੇ ਕਿਹਾ ਆਗੇ ਮੌਤ ਕੇ ਲਾੜੇ। ਤੇ ਤੁਸੀਂ ਜਦੋਂ ਸਾਡੇ ਸੁਭਾਅ 'ਚ ਥੋੜ੍ਹਾ ਰੁੱਖਾਪਨ ਜ਼ਰੂਰ ਆ, ਪਰ ਅਸੀਂ ਦਿਲ ਦੇ ਮਾੜੇ ਨਹੀਂ ਆ। ਔਰ ਜਿਹੜੇ ਵੀਰ ਇੱਧਰ ਨੂੰ ਆਉਣ ਡਏ, ਜਿਨ੍ਹਾਂ ਦੇ ਨਾਲ ਇਹ ਕੁਛ ਹੋਇਆ, ਉਹ ਸਾਰਾ ਜਿਹੜਾ ਪਤਾ ਲੋਕਾਂ ਨੂੰ ਵੀ ਇੱਥੇ ਜਿਹੜੇ ਹਾਲਾਤ ਬਣਾਏ ਗਏ, ਕੀ ਕੰਮ ਇੱਥੇ ਕੀਤਾ ਲੋਕਾਂ ਨੇ। ਇਹ ਚੰਦ ਕੁ ਲੋਕ ਤੁਹਾਨੂੰ ਹਰ ਜਗ੍ਹਾ ਮਿਲਣੇ ਆ ਜਿਨ੍ਹਾਂ ਨੇ ਇਹ ਕੰਮ ਕਰਨਾ ਹੀ ਕਰਨਾ ਹੁੰਦਾ ਵਾ। ਇਹ ਹਰ ਜਗ੍ਹਾ ਤੇ ਹੁੰਦੇ ਆ, ਇਹ ਹਰ ਜ਼ਿਲ੍ਹੇ 'ਚ ਹੁੰਦੇ ਆ। ਇਸ ਕਰਕੇ ਭਰਾਓ, ਹੁਣ ਅਸੀਂ ਸੇਵਾ ਤੇ ਬੰਦ ਕਰ ਨਹੀਂ ਦਿੱਤੀ ਜੇ ਸਾਡੇ ਨਾਲ ਹੋਇਆ। ਮੇਰੇ ਕੋਲ ਟਰਾਲੀ ਘੇਰ ਲਈ, ਵੇਖੋ ਮੋਟਰਸਾਈਕਲ ਮਗਰ ਲਾਏ, ਖੋਹ ਕੀਤੀ, ਕਈ ਕੁਛ ਕੀਤਾ ਸਾਡੇ ਨਾਲ, ਗਾੜੀ ਸਾਨੂੰ ਘੇਰ ਲਿਆ, ਇੱਕ ਤਰ੍ਹਾਂ ਨਾਲ ਸਾਨੂੰ ਉੱਥੇ ਬੰਦਕ ਹੀ ਬਣਾ ਲਿਆ।
ਮਤਲਬ ਉਹ ਉਦੋਂ ਡਰ ਲੱਗਾ ਥੋੜਾ ਜਿਹਾ ਕਿ ਕਿਤੇ ਕੋਈ ਜਿਹੜਾ ਆ ਘਟਨਾ ਨਾ ਕੋਈ ਵੱਡੀ ਵਾਪਰ ਜੇ।
ਭਾਜੀ ਅਸੀਂ ਬਾਰ-ਬਾਰ ਕਹਿੰਦੇ ਰਹੇ ਵੀ ਟਰਾਲੀ ਤੋਂ ਥੱਲੇ ਉਤਰ ਜਾਓ, ਕਿਤੇ ਸੱਟ ਨਾ ਲਵਾ ਲਿਓ ਡਿੱਗ ਕੇ। ਲੋਕਾਂ ਪਤਾ ਬਾਅਦ ਚੋਂ ਕੀ ਕਹਿਣਾ ਸੀਗਾ, ਉਹ ਇਹ ਤੇ ਜੀ ਇਹਨਾਂ ਨੇ ਰੋਕਿਆ ਨਹੀਂ ਇਹਨਾਂ ਹੁਣ ਅਸੀਂ ਆਪਣੀ ਜਾਨ ਥੋੜ੍ਹੀ ਗਵਾ ਲੈਣੀ, ਦੋ ਸੌ ਬੰਦਾ ਸਾਡੇ ਮਗਰ ਲੱਗ ਗਿਆ। ਅਸੀਂ ਜਿਨ੍ਹਾਂ ਲਈ ਸਮਾਨ ਖੜਿਆ ਉਹਨਾਂ ਨੂੰ ਦੇਣਾ ਸਾਡਾ ਫਰਜ਼ ਆ। ਅਸੀਂ ਜੇ ਜਾਣ ਡਏ ਆ ਤੇ ਸਾਨੂੰ ਰੋਕਣਾ ਇਹਨਾਂ ਦਾ ਫਰਜ਼ ਨਹੀਂ ਆ। ਇਹ ਸਾਨੂੰ ਰੋਕ ਰੋਕ ਕੇ ਸਾਡੇ ਤੇ ਹਮਲੇ ਕਰਨਗੇ ਜਾਂ ਧੱਕੇ ਨਾਲ ਖੋਹਣਗੇ ਚੀਜ਼ਾਂ, ਇਹ ਫਿਰ ਕੌਣ ਆਊਗਾ ਇੱਧਰ ਨੂੰ? ਇਹ ਕੁਛ ਉਹ ਲੋਕ ਨੇ। ਸੋ ਸਾਡੇ ਲੋਕਾਂ ਨੂੰ ਜਿਹੜੇ ਚੰਗੇ ਲੋਕ,
ਬੀਤੇ ਦਿਨੀ ਵੀ ਤੁਹਾਨੂੰ ਮੈਂ ਦੱਸ ਦੇਵਾਂ ਕਿ ਇੱਥੇ ਨਜ਼ਦੀਕ ਹੀ ਪਿੰਡ ਘੋਗਾ ਆ, ਉੱਥੇ ਵੀ ਇਸ ਤਰ੍ਹਾਂ ਹੀ ਕੋਈ ਰਾਹਤ ਸਮੱਗਰੀ ਲੈ ਕੇ ਗਿਆ ਤੇ ਉਹਦੇ ਸਿਰ ਦੇ ਵਿੱਚ ਸੱਟ ਲਗਾ ਦਿੱਤੀ ਗਈ। ਉਹ ਵੀ ਇਸ ਤਰ੍ਹਾਂ ਕੋਈ ਖਿੱਚੋਤਾਣ ਸ਼ਾਇਦ ਕਰ ਰਹੇ ਸੀ।
ਬੜੀ ਮਾੜੀ ਗੱਲ ਹੈ ਭਾਜੀ। ਇੱਥੇ ਵੀ ਵੇਖੋ, ਰਾਤੀ ਇੱਥੇ ਹੋਇਆ, ਕਿਸੇ ਨੇ ਸਮਾਨ ਦਿੱਤਾ, ਉਹ ਰਸਤ ਦਿੱਤੀ ਸੁੱਕੀ ਤੋਂ ਵੇਚਦਾ ਫੜ ਲਿਆ ਉਹਨਾਂ ਨੇ, ਇੱਥੇ ਫਿਰ ਫੜ ਲਿਆ, ਵਾਹਵਾ ਜਣਾ ਰੌਲਾ ਪੈ ਗਿਆ। ਜਦੋਂ ਇੱਥੇ ਅਜਨਾਲੇ ਆਈਦਾ ਨਾ, ਪੰਜ ਸੱਤ ਚਿਹਰੇ ਆ ਜਿਹੜੇ ਮੈਂ ਰੋਜ਼ ਹੀ ਵੇਖਣ ਡਿਆ, ਚੰਗੀ ਭਲੇ ਦਾੜੀ ਰੱਖੀ ਆ, ਸਕੂਟਰੀ ਫੜੀ ਕਿਸੇ ਨੇ, ਮੋਟਰਸਾਈਕਲ ਗਲੀ ਜਿਹੀ ਚੋਂ ਨਿਕਲਦੇ ਟਰਾਲੀ ਤੇ ਗਾੜੀ ਲਿਆ ਕੇ ਰੱਖ ਦਿੰਦੇ। ਭਾਜੀ ਕਿਹੜੇ ਪਿੰਡੋਂ ਆਏ ਜੇ? ਉਹ ਕੋਈ ਦੱਸਦਾ ਵੀ ਆਹ ਪਿੰਡੋਂ। ਅੱਛਾ, ਤੇ ਆਹ ਪਿੰਡ ਸਮਾਨ ਨਹੀਂ ਪੁੱਛਿਆ, ਉੱਥੇ ਲੈ ਕੇ ਜਾਓ, ਹਾਂ ਆਓ ਚੱਲੀਏ ਤੁਹਾਡੇ ਨਾਲ। ਉੱਥੇ ਖੜਦੇ, ਗਾੜੀ ਫੋਨ ਮਾਰ ਦਿੰਦੇ, ਉਹ ਲਵਾ ਲੈਂਦੇ।
ਇਹ ਇੱਥੇ ਸਮੁੰਦਰੀ ਡਾਕੂ ਬਹੁਤ ਹੋ ਗਏ ਇਕੱਠੇ, ਉਹ ਉਹਨਾਂ ਤੱਕ ਸਮਾਨ ਪਹੁੰਚਣ ਦੇਣ ਜਿਨ੍ਹਾਂ ਦੀ ਆਇਆ ਵਿਚਾਰਿਆਂ ਲਈ। ਇਹ ਰਾਹਤ ਸਮੱਗਰੀ ਉਹਨਾਂ ਲਈ ਆ। ਜਿੱਥੇ ਡੀਸੀ ਸਾਹਿਬ ਪਾਣੀ ਦੇ ਵਿੱਚ ਘੁੰਮ ਕੇ ਐਸਐਸਪੀ ਸਾਹਿਬ ਚੰਗਾ ਕੰਮ ਕਰ ਰਹੇ ਆ ਨਾ, ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਜਿੰਨੀਆਂ ਐਨਜੀਓ ਆ, ਸੰਸਥਾਵਾਂ ਵਾ, ਇਹਨਾਂ ਨੂੰ ਵੀ ਇੱਕ ਕਰ ਲਓ। ਜਿਹੜੇ ਸਮਾਜ ਸੇਵੀ ਉੱਥੇ ਨੋਟ ਕਰੋ ਵੀ ਕਿਹੜਾ ਕੀ ਲੈ ਕੇ ਆਉਣ ਡਿਆ, ਠੀਕ ਹੈ, ਉਹਨਾਂ ਨੂੰ ਦੱਸ ਦਿਓ ਵੀ ਆਹ ਪਿੰਡ 'ਚ ਲੋੜ ਆ, ਉੱਥੇ ਪਹੁੰਚਾ ਦਿਓ। ਹੁਣ ਸਾਰੀਆਂ ਪਾਰਟੀਆਂ ਨੇ, ਹਰ ਕਿਸੇ ਨੇ, ਐਜੀਪੀਸੀ ਨੇ, ਹਰ ਸਿੱਖ ਸੰਪਰਦਾ ਨੇ ਔਰ ਹਰ ਇੱਕ ਬੰਦੇ ਨੇ ਜਿੰਨਾ ਜਿੰਨਾ ਵੀ ਹੈਗੀ ਸੀ ਸੇਵਾ ਕੀਤੀ, ਤਿਲ ਫੁੱਲ ਕੀਤੀ, ਕਿਸੇ ਨੇ ਵੱਧ ਕੀਤੀ, ਜਿੰਨੀ ਜਿੰਨੀ ਸਮਰੱਥਾ ਸੀ ਸਾਰਿਆਂ ਕੀਤੀ।
ਤੇ ਸੋਨੂੰ ਜੀ, ਇੱਕ ਗੱਲ ਹੋਰ ਦੱਸੋ ਕਿ ਜਿਹੜੇ ਦੁਕਾਨਦਾਰ ਸੌ ਰੁਪਏ ਵਾਲੀ ਚੀਜ਼ ਤਿੰਨ ਸੌ, ਸੌ ਰੁਪਏ ਵਾਲੀ ਚੀਜ਼ ਜਿਹੜੀ ਤੀਹ ਰੁਪਏ 'ਚ ਲੈਂਦੇ ਆ, ਬਾਈ ਸੌ ਰੁਪਏ ਵਾਲੀ ਚੀਜ਼ ਜਿਹੜੀ ਆ ਉਹ ਪੰਜ ਸੌ ਰੁਪਏ ਦੇ ਕਰੀਬ ਲੈਂਦੇ ਆ, ਵੇਚਣ ਵਾਲੇ ਤੇ ਤੇ ਖਰੀਦਣ ਵਾਲੇ ਤੇ ਪ੍ਰਸ਼ਾਸਨ ਨੂੰ ਕੋਈ ਧਿਆਨ ਨਹੀਂ ਦੇਣਾ ਚਾਹੀਦਾ?
ਇਹਨਾਂ ਤੇ ਤੇ ਧਾਰਾ ਉਹ ਲਾਉਣੀ ਚਾਹੀਦੀ। ਵੇਖੋ, ਇਹ ਇਹ ਲੋਕ ਦੇਸ਼ ਦਰੋਹੀ ਆ, ਮੈਂ ਸਿੱਧਾ ਸਪਸ਼ਟ ਕਰਦਾ। ਇਹਨਾਂ ਨੂੰ ਅੱਜ ਦੇਸ਼ ਤੇ ਆਫਤ ਆਈ ਹੈ, ਇਹਨਾਂ ਮੂਰਖਾਂ ਨੂੰ ਕੋਈ ਲੈਣਾ ਦੇਣਾ ਨਹੀਂ ਦੇਸ਼ ਨਾਲ, ਦੇਸ਼ ਦੀ ਜਨਤਾ ਨਾਲ। ਇਹ ਲੋਕ ਉਹ ਘਟੀਆ ਲੋਕ ਨੇ, ਇਹ ਗੰਗੂ ਦੇ ਵਾਰਸ ਨੇ, ਮੈਂ ਸਿੱਧਾ ਸਪਸ਼ਟ ਕਹੂੰਗਾ, ਕਿਉਂਕਿ ਜਦੋਂ ਲੋੜ ਪੈਂਦੀ ਆ ਨਾ, ਇਹ ਗੰਗੂ ਤੁਹਾਨੂੰ ਹਰ ਜਗ੍ਹਾ ਮਿਲਨੇ ਮਿਲਨੇ ਆ, ਪਿੱਠ 'ਚ ਛੁਰਾ ਮਾਰਨ ਵਾਲੇ, ਧੋਖਾ ਦੇਣ ਵਾਲੇ। ਅੱਜ ਆਪਣੇ ਲੋਕਾਂ ਤੇ ਆਫਤ ਆਈ ਆ, ਉਹਨਾਂ ਦੀ ਵਿਚਾਰਿਆਂ ਦੀ ਆਉਣ ਡਿਆ ਸਮਾਨ, ਇਹ ਚੁੱਕ ਚੁੱਕ ਕੇ। ਤੇ ਕਈ ਦੁਕਾਨਾਂ ਵਾਲੇ ਵੀਰ ਇਹੋ ਜਿਹੇ ਵੀ ਆ, ਜਦੋਂ ਉੱਥੋਂ ਆਈਦਾ ਨਾ ਵੀਰ ਜੀ, ਇਹੋ ਜਿਹੇ ਚੰਗੇ ਲੋਕ ਵੀ ਹੈਗੇ ਜਿਹੜੇ ਸਾਨੂੰ ਡੱਬੇ ਫੜਾਉਂਦੇ ਵੀ ਭਾਜੀ ਗਾੜੀ ਪਾਣੀ ਖਲੋਤਾ ਵੰਡ ਆਇਓ। ਸਾਰੇ ਮਾੜੇ ਨਹੀਂ, ਮੈਂ ਤੁਹਾਨੂੰ ਕਿਹਾ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ। ਤੇ ਜਿਹੜੇ ਲੋਕ ਆਹ ਕੰਮ ਕਰਦੇ ਆ ਨਾ ਚੀਜ਼ਾਂ ਖਰੀਦ ਕੇ, ਇਹਨਾਂ ਖਿਲਾਫ ਸਰਕਾਰ ਨੂੰ ਇੰਨੀ ਸਖਤ ਕਾਰਵਾਈ ਕਰਨੀ ਚਾਹੀਦੀ ਵੀ ਇਹ ਜ਼ਿੰਦਗੀ 'ਚ ਯਾਦ ਰੱਖਣ। ਪਰ ਜੇ ਕੋਈ ਸਾਡੇ ਡਿੱਕੇ ਆ ਗਿਆ, ਉਹਦੀ ਜ਼ਮਾਨਤ ਹਾਈ ਕੋਰਟ ਤੋਂ ਹੀ ਹੋਊ, ਇੱਥੋਂ ਨਹੀਂ ਹੁੰਦੀ, ਇਹ ਮੇਰੀ ਗਰੰਟੀ ਆ, ਕਿਉਂਕਿ ਉਹਨੂੰ ਬੰਦੇ ਦਾ ਪੁੱਤ ਅਸੀਂ ਬਣਾ ਦਾਂਗੇ। ਜਿਹੜਾ ਲੋਕ ਸਾਡਾ ਜ਼ਮੀਰ ਹੀ ਵੇਚ ਗਿਆ, ਸਾਡੇ ਲੋਕਾਂ ਨੂੰ ਗੁੰਮਰਾਹ ਕਰ ਗਿਆ, ਸਾਡੇ ਲੋਕਾਂ ਦੀ ਖੂਨ ਪਸੀਨੇ ਦੀ, ਰੋਂਦਿਆਂ ਦੀ ਮਰਦਿਆਂ ਦੀ ਹੱਕ ਦੀ ਕਮਾਈ ਖਾ ਗਿਆ, ਫਿਰ ਇਹੋ ਜਿਹੇ ਲੋਕ ਦਾ ਅਸੀਂ ਅਚਾਰ ਪਾਉਣਾ। ਇਹਨੂੰ ਤਾਂ ਬੰਦੇ ਦਾ ਪੁੱਤ ਬਣਾਉਣਾ ਬਹੁਤ ਜ਼ਰੂਰੀ ਇਹੋ ਜਿਹੇ ਬੰਦੇ ਨੂੰ। ਸੋ ਕਿਤੇ ਨਾ ਕਿਤੇ ਇਹੋ ਜਿਹੇ ਲੋਕਾਂ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ ਵਾ ਔਰ ਮਦਦ ਜਿਹੜੇ ਲੋਕ ਕਰਨ ਆਉਣ ਡੇ ਆ। ਸੋ ਵੀਰੋ, ਲੰਗਰ ਦੀ, ਰਾਸ਼ਨ ਦੀ ਕੋਈ ਕਮੀ ਨਹੀਂ ਹੋਣਾ, ਕਿਉਂਕਿ ਜਿਹੜੇ ਵਿਚਾਰੇ ਡੁੱਬੇ ਉਹ ਐ ਨਹੀਂ ਜੇ ਕਰਦੇ। ਮੈਂ ਤੁਹਾਨੂੰ ਦੱਸਾਂ, ਇੱਥੇ ਤੇ ਸੜਕਾਂ ਤੇ ਟੋਲੇ ਬੈਠੇ ਹੁਣ, ਇਹਨਾਂ ਨੂੰ ਲੋੜ ਨਹੀਂ ਜੇ, ਇਹਨਾਂ ਸਟਾਕ ਕਰ ਲਿਆ ਚਾਰ ਚਾਰ ਪੰਜ ਪੰਜ ਸਾਲ ਦਾ। ਅੱਜ ਅੰਮ੍ਰਿਤਸਰ ਦੇ ਡੀਸੀ ਸਾਹਿਬ ਚੈਕਿੰਗ ਕਰ ਲੈਣ, ਤੁਸੀਂ ਸੋਚਿਆ ਵੀ ਨਹੀਂ ਹੋਊ ਕਿੱਥੋਂ ਕਿੱਥੋਂ ਕੀ ਕੀ ਨਿਕਲਦਾ। ਖਾਸ ਕਰਕੇ ਜਿਹੜੇ ਚੌਧਰਾਂ ਕਰਨ ਵਾਲੇ ਬੰਦੇ ਉਹਨਾਂ ਦੇ ਘਰਾਂ ਚੋਂ, ਤੇ ਜਿਹੜੇ ਆ ਸੜਕਾਂ ਤੇ ਸਮਾਨ ਇਕੱਠਾ ਕਰਨ ਡਿਆ, ਤੇ ਜਿਨ੍ਹਾਂ ਨੂੰ ਲੋੜ ਆ ਵਿਚਾਰਿਆਂ ਨੂੰ, ਉਹਨਾਂ ਐ ਨਹੀਂ ਕਰਨਾ, ਉਹਨਾਂ ਤੱਕ ਤੁਹਾਨੂੰ ਆਪ ਹੀ ਜਾਣਾ ਪੈਣਾ। ਉਹਦੇ ਲੰਗਰ ਲਾ ਕੇ ਬੈਠੇ ਆ। ਮੈਂ ਗਿਆ ਹਾਂ ਕੱਲ ਵਣ ਪਿੰਡ ਆ, ਉੱਥੇ ਸੜਕ ਤੇ ਇੱਕ ਮੁੰਡਾ ਵਾ, ਉਹਦੀ ਫੈਕਟਰੀ, ਉਹ ਟਾਈਲਾਂ ਉਹ ਬਣਾਉਂਦਾ ਵੱਡੇ ਵੱਡੇ ਕੰਧਾਂ ਦੇ, ਪੈਂਤੀ ਲੱਖ ਰੁਪਈਆ ਲਾ ਕੇ ਕਹਿੰਦਾ ਮੈਂ ਭਾਜੀ ਬਾਹਰ ਨਹੀਂ ਗਿਆ, ਇੱਥੇ ਕੰਮ ਸ਼ੁਰੂ ਕਰ ਲਿਆ, ਡੁੱਬ ਗਿਆ ਸਾਰਾ ਕੁਝ। ਉਹ ਸੜਕ ਤੇ ਜਕਾਰੇ ਛੱਡਣ ਡਿਆ ਤੇ ਲੰਗਰ ਲਾ ਕੇ ਬੈਠਾ। ਤੇ ਮੈਂ ਯਾਰ, ਕਹਿੰਦਾ ਭਾਜੀ ਫਿਰ ਕੀ ਹੋਇਆ, ਸਾਰਿਆਂ ਦੇ ਨਾਲ ਹੀ ਆ, ਗੁਰੂ ਨੇ ਲਿਆ ਤੇ ਗੁਰੂ ਨੇ ਦੇ ਦੇਣਾ ਵਾਧਾ ਕਰਕੇ। ਇਹੋ ਜਿਹੇ ਲੋਕ ਵੀ ਹੈਗੇ ਇੱਥੇ, ਮੈਂ ਤੇ ਸਲੂਟ ਕਰਦਾ ਇਹੋ ਜਿਹੇ ਲੋਕਾਂ ਨੂੰ, ਚੰਗੇ ਲੋਕਾਂ ਨੂੰ। ਚੰਗੇ ਕੰਮ ਕਰੋ, ਜੀਵਨ ਬਾਰ-ਬਾਰ ਨਹੀਂ ਮਿਲਦਾ। ਇੱਕੋ ਗੱਲ ਕਹੂੰਗਾ ਵੀ ਇਹ ਗੁਰੂ ਰਾਮਦਾਸ ਦੀ ਨਗਰੀ ਜੇ, ਪਾਈ ਪਾਈ ਦਾ ਹਿਸਾਬ ਦੇਣਾ ਪੈਣਾ ਜੇ। ਜਿਹੜੀ ਆਫਤ ਆਈ ਆ ਨਾ, ਜਿਨ੍ਹਾਂ ਨੂੰ ਉਹਨੇ ਲਪੇਟ 'ਚ ਲੈ ਲਿਆ, ਤਿੰਨ ਲੱਖ ਏਕੜ ਤੋਂ ਵੱਧ ਫਸਲ ਖਤਮ ਹੋ ਗਈ।
ਅੱਜ ਅਜਨਾਲੇ ਦੇ ਵਿੱਚ ਤੁਹਾਨੂੰ ਕਿਲੋ ਅੱਧਾ ਕਿਲੋ ਚੌਲ ਵੀ ਨਹੀਂ ਲੱਭਣੇ, ਕਿਉਂਕਿ ਸੋ ਟੋਟਲ ਖਤਮ ਹੋ ਗਿਆ। ਹੁਣ ਇੱਥੇ ਡੀਜ਼ਲ ਦੀ ਤੋੜਿਆਂ ਦੀ ਲੋੜ ਪੈਣੀ ਬੰਨ ਬੰਨਣ ਲਈ। ਉਹੀ ਸੇਵਾ ਲੈ ਕੇ ਭਰਾਓ ਆਇਓ, ਰਾਸ਼ਨ ਬਹੁਤ ਹੋ ਗਿਆ, ਬਹੁਤ ਲੰਗਰ ਲਾਤੇ ਆ। ਜਿੰਨੇ ਵੀ ਆਉਣਾ ਵਾ ਜ਼ਰੂਰਤਮੰਦ ਪਰਿਵਾਰਾਂ ਤੱਕ ਪਹਿਲਾਂ ਜਾ ਕੇ ਵੈਰੀਫਾਈ ਕਰੋ, ਉੱਥੋਂ ਤੱਕ ਪਹੁੰਚੋ। ਇੱਕ ਡਾਇਲੌਗ ਹਰ ਪਿੰਡ 'ਚ ਮਿਲਦਾ ਸੁਣਨ ਨੂੰ, ਸਾਡੇ ਪਿੰਡ ਆਇਆ ਹੀ ਕੋਈ ਨਹੀਂ।
ਹੂੰ
ਹਜ਼ਾਰਾਂ ਟਰਾਲੇ ਯਾਰ ਆ ਗਏ ਆ, ਕੋਈ ਉਹ ਨਹੀਂ ਆਇਆ, ਕਿਹੜਾ ਐਡਾ ਵੀ ਨਹੀਂ ਕੋਈ ਹੈਗਾ ਵੀ ਜਿਹੜਾ ਆਇਆ ਨਹੀਂ। ਸਾਨੂੰ ਵੀ ਨਹੀਂ ਉਹਨਾਂ ਪਿੰਡਾਂ ਦੇ ਨਾਂ ਜਿੱਥੋਂ ਤੱਕ ਆ ਵੇਖੋ ਲੈਣ ਵੱਜੀ ਆ। ਇਹ ਸਵੇਰੇ ਤੜਕੇ ਪੰਜ ਵਜੇ ਚਾਰ ਵਜੇ ਤੋਂ ਲੱਗ ਜਾਂਦੇ, ਰਾਤ ਦੇ ਬਾਰਾਂ ਵਜੇ ਤੱਕ ਫਿਰਦੇ, ਤੇ ਆਇਆ ਕਿਉਂ ਨਹੀਂ?
ਹੂੰ
ਕਿਹੜਾ ਇਹੋ ਜਿਹਾ ਪਿੰਡ ਹੈ?
ਜਿਸ ਤਰ੍ਹਾਂ ਪੀਏਪੀ ਚੌਂਕ ਤੇ ਦੋ ਮਿੰਟ ਦੀ ਸਰਵਿਸ ਹੈ ਨਾ ਬੱਸ ਦੀ, ਉਸ ਤਰ੍ਹਾਂ ਹੀ ਇੱਥੇ ਸਰਵਿਸ ਜਿਹੜੀ ਆ ਟਰਾਲੀ ਦੀ ਦੋ ਤਿੰਨ ਮਿੰਟ ਦੀ ਆ। ਹਰ ਦੋ ਤਿੰਨ ਮਿੰਟ ਬਾਅਦ ਇੱਕ ਟਰਾਲੀ ਪਹੁੰਚਦੀ ਹੈ।
ਇੰਨਾ ਲੈਣ ਵੱਜੀ ਜੇ ਉਧਰੋਂ ਵੀ ਇਧਰੋਂ ਜਾਮ ਲੱਗਾ ਦੋ ਕਿਲੋਮੀਟਰ ਦਾ, ਦਸ ਟਰਾਲੀਆਂ ਜਾਂਦੀਆਂ ਤਾਂ ਸੌ ਮਗਰ ਖਲੋਤੀਆਂ ਹੁੰਦੀਆਂ।
ਬੰਨੋ ਬੰਨੋ ਬਿਲਕੁਲ ਬਿਲਕੁਲ ਬਿਲਕੁਲ। ਹਰਿਆਣਾ, ਹਿਮਾਚਲ, ਯੂਪੀ ਅਸੀਂ ਕਵਰ ਕੀਤਾ ਸਾਰਾ। ਜਿੰਨਾ ਪੰਜਾਬੀ ਆ ਨਾ, ਕਿਸੇ ਵੀ ਸੂਬੇ 'ਚ ਬੈਠਾ ਚਾਹੇ ਵਿਦੇਸ਼ 'ਚ ਬੈਠਾ, ਉਹਦੇ ਵੱਲੋਂ ਕਿਸੇ ਵੀ ਰੂਪ ਦੇ ਵਿੱਚ ਮਦਦ ਭੇਜੀ ਗਈ ਆ, ਉਹ ਲੋਕਾਂ ਤੱਕ ਜਿਹੜੀ ਪਹੁੰਚੀ ਵੀ ਆ। ਪਰ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਿਤੇ ਨਾ ਕਿਤੇ ਇਸ ਸਮੇਂ ਗਲਤ ਮਿਸਯੂਜ਼ ਹੋ ਰਿਹਾ ਸੀ ਦਾ।
ਬਹੁਤ ਜ਼ਿਆਦਾ ਮਿਸਯੂਜ ਹੋ ਰਿਹਾ। ਮੈਂ ਤੁਹਾਨੂੰ ਦੱਸਿਆ ਵੀ ਕੁਝ ਲੋਕ ਤੇ ਆ ਪੱਕਾ ਹੀ ਧਾਰ ਲਿਆ ਉਹਨਾਂ ਨੇ, ਜਿੰਨੂੰ ਮਰਜ਼ੀ ਪੁੱਛ ਲਓ, ਕੋਈ ਸੌ ਚੋਂ ਵਿਰਲਾ ਇੱਕ ਮਿਲੂਗਾ ਜਿਹੜਾ ਕਹੂਗਾ ਵੀ ਭਾਜੀ ਸਭ ਕੁਝ ਹੈਗਾ, ਕਿਸੇ ਚੀਜ਼ ਦੀ ਕਮੀ ਨਹੀਂ, ਜਾਓ ਤੁਸੀਂ ਅੱਗੇ ਜਾਓ। ਮਿਲੇ ਇਹੋ ਜਿਹੇ ਲੋਕ ਸਾਨੂੰ।
ਸੋਨੂ ਜੀ, ਇੱਕ ਅਖੀਰ ਤੇ ਮੈਸੇਜ ਦੇ ਦਿਓ ਲੋਕਾਂ ਨੂੰ।
ਮੈਂ ਤੇ ਇਹੀ ਮੈਸੇਜ ਦਊਂ ਕਿ ਭਰਾਓ ਲੋੜ ਤੋਂ ਵੱਧ ਸਮਾਨ ਨਾ ਇਕੱਠਾ ਕਰੋ। ਇਹ ਕਿਰਤ ਕਮਾਈ ਦਾ ਸਮਾਨ ਆ, ਜਿੱਥੇ ਲੋੜ ਆ ਉਹਨੂੰ ਲਓ, ਉਹਨੂੰ ਦਿਓ। ਇਹ ਕੰਮ ਨਾ ਕਰੋ ਵੀ ਮੈਨੂੰ ਵੀ ਦੇ ਦਿਓ, ਆਹ ਵੀ ਕਰ ਲਓ। ਅਠਾਰਾਂ ਹਜ਼ਾਰ ਤਰਪਾਲ ਵੰਡੀ ਅਸੀਂ, ਅਠਾਰਾਂ ਹਜ਼ਾਰ। ਮੇਰੇ ਕੋਲ ਇੱਕ ਇੱਕ ਵੀਡੀਓ, ਇੱਕ ਇੱਕ ਪ੍ਰੂਫ ਆ ਵੀ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ ਦਿੱਤੀਆਂ। ਪਰ ਗੱਲ ਆ ਵੀ ਜੋ ਮਰਜ਼ੀ ਬਸਲੇਰੀ ਦੇ ਪਾਣੀ ਨਾਲ ਮੈਂ ਪੈਰ ਧੋਂਦੇ ਵੇਖੇ ਲੋਕ, ਪਾਣੀ ਦੀ ਇੰਨੀ ਦੁਰਵਰਤੋਂ ਹੋਈ।
ਹੂੰ
ਪਰ ਮੈਂ ਫਿਰ ਦੁਬਾਰਾ ਕਹਿਣਾ,
ਵੈਸੇ ਅੱਗੇ ਪਿੱਛੇ ਵੀਹ ਰੁਪਏ ਦੀ ਬੋਤਲ ਲੈਣ ਲੱਗੇ ਲੋਕ ਚੱਕਦੇ ਆ,
ਹਜ਼ਾਰਾਂ ਹੀ ਬੋਤਲਾਂ ਭਾਜੀ, ਪਤਾ ਹੀ ਨਹੀਂ ਲੱਗਾ ਵੀ ਇੰਨਾ ਮੇਰੇ ਹਿਸਾਬ ਨਾਲ ਗਿਣਤੀ ਖਤਮ ਹੋ ਗਈ ਜਿੰਨਾ ਪਾਣੀ ਵੰਡਿਆ, ਜੋ ਕੁਛ ਵੰਡਿਆ।
ਗਿਣਤੀ ਕੋਈ ਨਹੀਂ।
ਪਰ ਬੜਾ ਦੁੱਖ ਲੱਗਦਾ ਵੀ ਜਦੋਂ ਉਹ ਕਿਰਤ ਕਮਾਈ ਦਾ ਪਾਣੀ ਜਿਹੜਾ ਇਦਾਂ ਰੋੜਦੇ ਆ, ਹੱਥ ਧੋਂਦੇ ਆ, ਉਹ ਪਾਣੀ ਪੀਣ ਲਈ ਨਹੀਂ ਸੀ ਮਿਲਣ ਡਿਆ। ਪਹਿਲਾਂ ਜਿੱਦਣ ਆਇਆ ਸੀ ਹੜ੍ਹ ਤੇ ਜਦੋਂ ਪਹੁੰਚਿਆ, ਪੰਜਾਬੀਆਂ ਨੇ ਲਾਈਨਾਂ ਹੀ ਲਾਤੀਆਂ, ਕਹਿੰਦੇ ਚੱਕੋ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ। ਇਹੀ ਖਾਲਸਾ ਰਾਜ ਦੀਆਂ ਨਿਸ਼ਾਨੀਆਂ ਸੀ, ਜਿਹੜਾ ਸ਼ੇਰੇ ਪੰਜਾਬ ਦਾ ਰਾਜ ਸੀ ਨਾ ਮਹਾਰਾਜਾ ਰਣਜੀਤ ਸਿੰਘ ਦਾ, ਉਹ ਆਪਾਂ ਸੋਚਦੇ ਨੇ ਕਿੱਦਾਂ ਦਾ ਹੋਊਗਾ, ਇਦਾਂ ਦਾ ਹੀ ਸੀਗਾ, ਉਹ ਵੱਖਰਾ ਨਹੀਂ ਸੀ ਕੋਈ। ਉਹ ਤੁਸੀਂ ਗੱਲਾਂ ਕਰਦੇ ਰਹਿੰਦੇ ਹੋ, ਮਹਾਰਾਜ ਨੇ ਤੁਹਾਨੂੰ ਟ੍ਰੇਲਰ ਵਿਖਾਇਆ ਵੀ ਉਹ ਨਿਸ਼ਾਨ ਸਾਹਿਬ ਦੇ ਹੇਠਾਂ ਜਿਹੜਾ ਕੋਈ ਭੁੱਖਾ ਨਹੀਂ ਮਰਦਾ। ਵੇਖ ਲਓ ਨਿਸ਼ਾਨ ਸਾਹਿਬ ਲੱਗੇ ਆ, ਜਾਤਾਂ ਪਾਤਾਂ ਖਤਮ ਹੋ ਜਾਂਦੀਆਂ। ਇੱਕ ਲਾਸਟ ਸੁਨੇਹਾ ਸੁਣਿਓ ਭਾਜੀ, ਜਿਸ ਦਿਨ ਪਾਣੀ ਆਇਆ ਸੀ, ਹਿੰਦੂ ਮੁਸਲਮਾਨ ਸਿੱਖ ਈਸਾਈ ਅਸੀਂ ਨਾ ਇਨਸਾਨ ਬਣਨ ਦੀ ਕਸਮ ਖਾਈ, ਸਾਰਿਆਂ ਦੇ ਘਰਾਂ 'ਚ ਪਾਣੀ ਵੜ ਗਿਆ।
ਜੀ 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 ਭਾਜੀ। ਹਾਂ,
ਕਿਸੇ ਦੇ ਰੱਬ ਨਹੀਂ ਵੇਖਿਆ, ਕਿਸੇ ਦਾ ਉਹਨੇ ਬਾਬਾ ਨਹੀਂ ਵੇਖਿਆ, ਕਿਸੇ ਦੇ ਉਹਨੇ ਮੰਤਰ ਨਹੀਂ ਵੇਖੇ, ਉਹਨੇ ਸਾਰੇ ਇੱਕ ਕਰਤੇ, ਕੋਈ ਐਸਸੀ ਨਹੀਂ, ਬੀਸੀ ਨਹੀਂ, ਜਨਰਲ ਨਹੀਂ, ਹਿੰਦੂ ਨਹੀਂ। ਪਾਣੀ ਨੇ ਵੇਖਿਆ ਕਿਸੇ ਨੂੰ?
ਇਨਸਾਨ ਬਣੋ।
ਜਦੋਂ ਅਸੀਂ ਖੂਨ ਲੈਂਦੇ ਆ, ਉਦੋਂ ਵੀ ਨਹੀਂ ਪੁੱਛਦੇ ਵੀ ਕਿਸ ਧਰਮ ਦਾ ਬੰਦਾ ਸੀ ਜਿਹਨੇ ਖੂਨ ਡੋਨੇਟ ਕੀਤਾ। ਅੱਜ ਸਾਡੇ ਪਰਿਵਾਰਕ ਮੈਂਬਰ ਨੂੰ ਜਾਂ ਸਾਨੂੰ ਜ਼ਰੂਰਤ ਹੈ।
ਅੱਛਾ, ਸੱਚ ਹੈ, ਖੂਨ ਦੇਣ ਲੱਗਿਆ ਵੀ ਨਹੀਂ ਵੇਖੀਦਾ। ਇੱਥੇ ਵੀ ਪਤਾ ਨਹੀਂ ਲੱਗਾ, ਇੱਥੇ ਸਾਰੇ ਇੱਕੋ ਜਗ੍ਹਾ ਲੰਗਰ ਪ੍ਰਸ਼ਾਦਾ ਛਕਣ, ਇੱਕੋ ਜਗ੍ਹਾ ਸੇਵਾ ਕਰਦੇ ਸੀ, ਪੁੱਛਿਆ ਹੀ ਨਹੀਂ ਕਿਸੇ ਨੂੰ ਤੂੰ ਕੌਣ ਆ, ਤੂੰ ਕਿੱਥੋਂ ਆ। ਇਹਨਾਂ ਵਾ ਵੀ ਇੱਥੇ ਆਣ ਕੇ ਜਾਤਾਂ ਪਾਤਾਂ ਖਤਮ ਹੋ ਜਾਂਦੀਆਂ, ਇਨਸਾਨੀਅਤ ਜਿੰਦੀ ਹੋ ਜਾਂਦੀ ਆ। ਇਨਸਾਨੀਅਤ ਦੀਆਂ ਹੀ ਲੰਬੀਆਂ ਲਾਈਨਾਂ ਲੱਗੀਆਂ ਰਹਿਣੀਆਂ। ਇਹ ਜਗਦੀਆਂ ਜ਼ਮੀਰਾਂ ਵਾਲੇ, ਚੜ੍ਹਦੀ ਕਲਾ ਵਾਲੇ ਜਕਾਰੇ ਛੱਡ ਛੱਡ ਕੇ ਸੇਵਾ ਲੈ ਕੇ ਆਉਣ ਡਏ ਆ। ਪਰਮਾਤਮਾ ਨੇ ਇਹਨਾਂ ਕੋ ਇੰਨਾ ਲੈ ਕੇ ਤੇ ਇੰਨਾ ਦੇਣਾ ਇਹਨਾਂ ਨੂੰ, ਕਿਉਂਕਿ ਇਹ ਆਪਣੇ ਲੋਕਾਂ ਲਈ ਆਏ ਆ।
ਸੋ ਇਹ ਸਨ ਸਾਡੇ ਨਾਲ ਸਮਾਜ ਸੇਵੀ ਸੋਨੂ ਜੰਡਿਆਲਾ, ਜਿਹੜੇ ਕਿ ਪਿਛਲੇ ਕਈ ਦਿਨਾਂ ਤੋਂ ਹਲਕਾ ajnala ਦੇ ਵਿੱਚ ਆ ਕੇ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਪਰ ਬੀਤੇ ਦਿਨੀ ਇਹਨਾਂ ਦੇ ਨਾਲ ਜੋ ਘਟਨਾਕ੍ਰਮ ਵਾਪਰਿਆ, ਉਹ ਇਹਨਾਂ ਨੇ ਸਾਨੂੰ ਫੋਨ ਕਰਕੇ ਸਾਡੇ ਨਾਲ ਸਾਂਝਾ ਕਰਨਾ ਚਾਹਿਆ, ਤਾਂ ਉਹ ਤਸਵੀਰ ਅਸੀਂ ਤੁਹਾਡੇ ਅੱਗੇ ਰੱਖੀ। ਸੋ ਅਸੀਂ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਜ਼ਰੂਰਤਮੰਦ ਨੇ ਉਹਨਾਂ ਤੱਕ ਹੀ ਪਹੁੰਚ ਕੀਤੀ ਜਾਵੇ, ਵੈਰੀਫਾਈ ਜ਼ਰੂਰ ਕੀਤਾ ਜਾਵੇ, ਕਿਉਂਕਿ ਕਿਤੇ ਨਾ ਕਿਤੇ ਰਾਹਤ ਸਮੱਗਰੀ ਦਾ ਮਿਸਯੂਜ਼ ਜ਼ਰੂਰ ਹੋ ਰਿਹਾ ਹੈ। ਤਾਂ ਉਹਨਾਂ ਦੁਕਾਨਦਾਰਾਂ ਨੂੰ ਵੀ ਸ਼ਰਮ ਕਰਨੀ ਚਾਹੀਦੀ ਹੈ ਜਿਹੜੇ ਦੁਕਾਨਦਾਰ ਪੰਜ ਸੌ ਰੁਪਏ ਵਾਲੀ ਜਿਹੜੀ ਚੀਜ਼ ਹੈ ਉਹ ਸੌ ਰੁਪਏ 'ਚ ਖਰੀਦਦੇ, ਸੌ ਰੁਪਏ ਵਾਲੀ ਜਿਹੜੀ ਚੀਜ਼ ਹੈ ਉਹ ਤੀਹ ਰੁਪਏ ਦੇ ਵਿੱਚ ਖਰੀਦਦੇ, ਤੇ ਦੋ ਹਜ਼ਾਰ ਵਾਲੀ ਜਿਹੜੀ ਚੀਜ਼ ਹੈ ਪੰਜ ਸੌ ਰੁਪਏ 'ਚ ਖਰੀਦ ਰਹੇ ਆ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.